ਸਭ ਨੂੰ ਵੀ ਮੇਰੇ ਵੱਲੋਂ ਸਮੁੱਚੇ ਦੇਸ਼ ਨੂੰ ਰਾਸ਼ਟਰੀ ਪੰਚਾਇਤ ਦਿਵਸ ਦੀਆਂ ਬਹੁਤ ਬਹੁਤ ਮੁਬਾਰਕ।
ਨੌਜਵਾਨ ਹੋ, ਪੜ੍ਹੇ ਲਿਖੇ ਹੋ, ਬੰਦੇ ਦੀ ਸੋਚ ਵੀ ਹੁੰਦੀ ਹੈ, ਯਾਰ ਮੌਕਾ ਦਿੱਤਾ ਪਿੰਡ ਵਾਲਿਆਂ ਨੇ, ਕੁਛ ਨਾ ਕੁਛ ਕਰਨਾ। ਗਗਨਦੀਪ ਢਿੱਲੋਂ ਦੇ ਮਨ 'ਚ, ਦਿਮਾਗ 'ਚ ਕੀ ਹੈ ਕਿ ਪਿੰਡ ਵਾਸਤੇ ਕਰਨਾ ਕੀ ਹੈ 5 ਸਾਲਾਂ ਦੇ ਵਿੱਚ?
ਸੋ ਅਸੀਂ ਦਫ਼ਤਰ ਬਣਾਇਆ ਜੀ, ਚੇਅਰ ਬਣਾਈ ਹੈ ਜੀ, ਇੱਕ ਚੇਅਰ ਸਥਾਪਿਤ ਕੀਤੀ ਹੈ, sarpanch ਦੀ ਚੇਅਰ ਸਥਾਪਿਤ ਕੀਤੀ ਹੈ, ਤਾਂ ਉਹ ਤੋਂ ਬਾਅਦ ਪਾਰਕ ਬਣਾਈ ਹੈ ਜੀ। ਸੋ ਉਹ ਇਹ ਤੋਂ ਬਾਅਦ ਮੇਰੇ ਪਿੰਡ ਦੇ ਵਿੱਚ ਇੰਨਾ ਬਾਈ ਜੀ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਵੀ ਐਡੇ ਸੁਪਨੇ ਆ ਨਾ। ਨੌਜਵਾਨ ਪੜ੍ਹੇ ਲਿਖੇ sarpanch ਲੋਕਾਂ ਨੇ ਚੁਣੇ ਨੇ। ਸੋ ਉਹਨਾਂ ਸਰਪੰਚਾਂ ਦਾ ਫਰਜ਼ ਆ ਵੀ ਆਪਾਂ ਆਪਣੇ ਪਿੰਡ ਨੂੰ, ਏਰੀਏ ਨੂੰ ਵੀ ਅਵੇਅਰਨੈਸ ਲੈ ਕੇ ਆਈਏ, ਜਾਗਰੂਕਤਾ ਲੈ ਕੇ ਆਈਏ। ਇੱਥੇ ਪੰਚਾਇਤਾਂ ਤਕੜੀਆਂ ਤਾਂ ਹੋ ਸਕਦੀਆਂ ਨੇ ਜੇਕਰ ਪਿੰਡਾਂ ਦੀਆਂ ਗ੍ਰਾਮ ਸਭਾ ਤਕੜੀਆਂ ਹੋਣਗੀਆਂ। ਸੋ ਅਸੀਂ ਆਪਣੀ ਪਾਰਕ ਦਾ ਨਾਮ ਵੀ ਗ੍ਰਾਮ ਸਭਾ ਪਾਰਕ ਰੱਖਿਆ ਵਾ। ਲੁਧਿਆਣੇ 2 ਦਾ ਪਹਿਲਾ sarpanch ਹੋਊਗਾ ਜੀ ਜਿਹਨੇ ਨਿਰਣੇ ਐਪ ਤੇ ਲੌਗਇਨ ਕਰਕੇ ਸਾਰਾ ਜੋ ਉਹਦਾ ਜਿਵੇਂ ਉਹਦੇ ਸੀਗੇ ਵੀ ਕਿਵੇਂ ਕਰਨਾ, ਤੇ ਮੈਂ ਪਹਿਲਾ sarpanch ਸੀ ਜਿਹਨੇ ਆਪਣੇ ਪਿੰਡ ਦੀ ਪੰਚਾਇਤ ਨੂੰ ਉਸ ਜਿਹੜਾ ਗ੍ਰਾਮ ਸਭਾ ਦੇ ਵਿੱਚ ਆਨਲਾਈਨ ਆਪਣੇ ਪਿੰਡ ਦੀ ਐਂਟਰੀ ਪਵਾਈ ਹੈ ਜੀ। ਆਪਣੇ ਵੱਲੋਂ ਜੀ ਮੈਂ ਜਿੰਨਾ ਵੀ ਜਿਹੜੇ ਡਿਸੀਜਨ ਨੇ ਉਹ ਆਪ ਲੈ ਰਿਹਾ ਜੀ। ਲੋਕਾਂ ਨੇ ਮੈਨੂੰ ਚੁਣਿਆ, ਸੋ ਮੇਰੀ ਇਹ ਰਿਸਪੌਂਸਿਬਿਲਟੀ ਹੈ, ਮੇਰੀ ਲੋਕਾਂ ਪ੍ਰਤੀ ਅਕਾਊਂਟੇਬਿਲਟੀ ਹੈ ਕਿ ਮੈਂ ਆਪਦੇ ਲੋਕਾਂ ਨੂੰ ਵੱਧ ਤੋਂ ਵੱਧ ਇੱਕ ਵਧੀਆ ਪੰਚਾਇਤ ਦਾ ਸ਼ਾਸਨ ਪਿੰਡ ਲਈ ਦੇ ਸਕਾਂ।
ਸਾਡੇ ਦੇਸ਼ ਨੂੰ ਲੋਕਤੰਤਰ ਦਾ ਥੰਮ੍ਹ ਕਿਹਾ ਜਾਂਦਾ ਤੇ ਜਿਹੜੀਆਂ ਗ੍ਰਾਮ ਪੰਚਾਇਤਾਂ ਹੁੰਦੀਆਂ ਨੇ ਉਹ ਲੋਕਤੰਤਰ ਦੀਆਂ ਜੜ ਹੁੰਦੀਆਂ ਨੇ। ਅੱਜ ਨੈਸ਼ਨਲ ਪੰਚਾਇਤ ਦਿਹਾੜਾ ਹੈ ਤੇ ਅਸੀਂ ਵਿਧਾਨ ਸਭਾ ਹਲਕਾ ਸਾਹਨੇਵਾਲ ਦੇ ਪਿੰਡ ਭਾਗਪੁਰ ਦੇ ਹਾਂ। ਪਿੰਡ ਭਾਗਪੁਰ ਦੇ ਲੋਕਾਂ ਨੇ ਇੱਕ ਨੌਜਵਾਨ sarpanch ਚੁਣਿਆ ਸੀ, ਜਿਨ੍ਹਾਂ ਨੇ ਅੱਜ ਨੈਸ਼ਨਲ ਪੰਚਾਇਤ ਦਿਹਾੜਾ ਬਣਾਇਆ ਤੇ ਉਹਦੇ ਨਾਲ ਹੀ ਜਿਹੜਾ ਇੱਕ ਪੰਚਾਇਤ ਘਰ ਹੈ ਪਿੰਡ ਵਾਸੀਆਂ ਨੂੰ ਸਮਰਪਿਤ ਵੀ ਕੀਤਾ, ਤੋਹਫੇ ਵਜੋਂ ਵੀ ਦਿੱਤਾ। ਸਾਡੇ ਨਾਲ sarpanch Gagandeep Singh Dhillon ਨੇ, ਗੱਲਬਾਤ ਕਰਦੇ ਹਾਂ। Sarpanch ਸਾਹਿਬ, ਸਭ ਤੋਂ ਪਹਿਲਾਂ ਅੱਜ ਦੇ ਪੰਚਾਇਤ ਦਿਹਾੜੇ ਦੀਆਂ ਮੁਬਾਰਕਾਂ ਤੇ ਕਿਵੇਂ ਦੇਖਦੇ ਹੋ?
ਬਹੁਤ ਬਹੁਤ ਧੰਨਵਾਦ ਭਾਟੀ ਸਾਹਿਬ, ਤੇ ਆਪ ਸਭ ਨੂੰ ਵੀ ਮੇਰੇ ਵੱਲੋਂ ਸਮੁੱਚੇ ਦੇਸ਼ ਨੂੰ ਰਾਸ਼ਟਰੀ ਪੰਚਾਇਤ ਦਿਵਸ ਦੀਆਂ ਬਹੁਤ ਬਹੁਤ ਮੁਬਾਰਕ। ਸੋ ਅੱਜ ਦਾ ਦਿਨ ਇੱਕ ਬੜਾ ਇਤਿਹਾਸਕ ਦਿਨ ਆ ਤੇ ਜਿੱਥੇ ਨੌਜਵਾਨ ਪੜ੍ਹੇ ਲਿਖੇ ਸਰਪੰਚ ਲੋਕਾਂ ਨੇ ਚੁਣੇ ਨੇ। ਸੋ ਉਹਨਾਂ ਸਰਪੰਚਾਂ ਦਾ ਫਰਜ਼ ਆ ਵੀ ਆਪਾਂ ਆਪਣੇ ਪਿੰਡ ਨੂੰ, ਏਰੀਏ ਨੂੰ ਵੀ ਅਵੇਅਰਨੈਸ ਲੈ ਕੇ ਆਈਏ, ਜਾਗਰੂਕਤਾ ਲੈ ਕੇ ਆਈਏ ਵੀ ਤਾਂ ਕਿ ਉਹਨਾਂ ਦੀ ਪੰਚਾਇਤਾਂ ਕੋਲ ਬਹੁਤ ਸ਼ਕਤੀਆਂ ਨੇ, ਬਹੁਤ ਉਹਨਾਂ ਕੋਲ ਸੰਵਿਧਾਨ ਵੱਲੋਂ ਉਹਨਾਂ ਵੱਲੋਂ ਪਾਵਰਾਂ ਤਾਂ ਕਿ ਲੋਕਾਂ ਦਾ ਕਲਿਆਣ ਕਰ ਸਕਣ। ਸੋ ਉਸ ਤਹਿਤ ਇਹ ਜਿਹੜਾ 24 ਅਪ੍ਰੈਲ ਨੂੰ ਇਹ ਦਿਨ ਮਨਾਇਆ ਸੀ, ਤਾਂ ਉਸ ਦਿਨ ਨੂੰ ਮੇਰੇ ਪਿੰਡ ਦੇ ਵਿੱਚ ਦਫ਼ਤਰ ਨਹੀਂ ਸੀ ਗ੍ਰਾਮ ਪੰਚਾਇਤ ਦਾ, ਤਾਂ ਇਸ ਪੰਚਾਇਤੀ ਰਾਜ ਨੂੰ ਸਮਰਪਿਤ ਅਸੀਂ ਸਾਰੀ ਟੀਮ ਨੇ ਅਸੀਂ ਦਫ਼ਤਰ ਬਣਾਇਆ। ਤੇ ਨਾਲ ਨਾਲ ਜਿੱਥੇ ਪੰਚਾਇਤਾਂ ਤਕੜੀਆਂ ਤਾਂ ਹੋ ਸਕਦੀਆਂ ਨੇ ਜੇਕਰ ਪਿੰਡਾਂ ਦੀਆਂ ਗ੍ਰਾਮ ਸਭਾ ਤਕੜੀਆਂ ਹੋਣਗੀਆਂ। ਸੋ ਅਸੀਂ ਆਪਣੀ ਪਾਰਕ ਦਾ ਨਾਮ ਵੀ ਗ੍ਰਾਮ ਸਭਾ ਪਾਰਕ ਰੱਖਿਆ ਵਾ, ਤਾਂ ਕਿ ਇਸ ਨਾਂ ਨੂੰ ਲੋਕਾਂ ਨੂੰ ਇਸ ਨਾਂ ਦੇ ਪ੍ਰਤੀ ਜਾਗਰੂਕਤਾ ਆਵੇ, ਤਾਂ ਪਤਾ ਲੱਗੇ ਵੀ ਗ੍ਰਾਮ ਸਭਾ ਇੱਕ ਕਿੰਨੀ ਮਜ਼ਬੂਤ ਇੱਕ ਸੰਸਥਾ ਵਾ ਤੇ ਜਿਹੜੀ ਕਿ ਪਿੰਡ ਦੇ ਪੰਚਾਇਤ ਦੀ ਢਾਲ ਵੀ ਹੁੰਦੀ ਆ ਤੇ ਲੋਕਾਂ ਦਾ ਉਹਦੇ ਵਿੱਚ ਸ਼ਮੂਲੀਅਤ ਕਰਨੀ ਬਹੁਤ ਜ਼ਰੂਰੀ ਆ ਤਾਂ ਕਿ ਇੱਕ ਪਿੰਡ ਦੇ ਵਿੱਚ ਚੰਗੀ ਪੰਚਾਇਤ ਚੁਣੀ ਜਾ ਸਕੇ।
ਤਾਂ ਤੁਸੀਂ ਗ੍ਰਾਮ ਸਭਾਵਾਂ ਦੀ ਗੱਲ ਕੀਤੀ ਹੈ, ਪਿਛਲੇ ਦਿਨ ਆਪਣੇ ਸਰਕਾਰਾਂ ਨੇ ਵੀ ਕਿਹਾ ਸੀ ਗ੍ਰਾਮ ਸਭਾਵਾਂ ਦਾ ਇਜਲਾਸ ਸੱਦਿਆ ਜਾਣਾ ਚਾਹੀਦਾ, ਤੁਸੀਂ ਵੀ ਸੱਦਿਆ ਹੋਣਾ, ਉਹਦਾ ਕੋਈ ਫਾਇਦਾ ਹੋਇਆ ਪਿੰਡਾਂ ਨੂੰ ਕਿ ਨਹੀਂ?
ਦੇਖੋ, ਹਾਂ, ਬੇਸਿਕਲੀ ਜਿਹੜਾ ਪੰਚਾਇਤ ਲਾਅ ਦੇ ਵਿੱਚ ਦੋ ਗ੍ਰਾਮ ਸਭਾਵਾਂ ਹੁੰਦੀਆਂ ਜੀ, ਹਾੜੀ ਸਾਉਣੀ ਦਾ ਦਸੰਬਰ ਤੇ ਜਿਹੜਾ ਗਾਹਾਂ ਹੁੰਦਾ ਜੀ, ਤੇ I think ਜੂਨ ਦੇ ਵਿੱਚ ਮੇਬੀ, ਤੇ ਉਹ ਦੋ ਤਾਂ ਹੁੰਦੇ ਆ ਜੀ ਜਿਹੜੇ ਮੈਂਡੇਟਰੀ ਨੇ, ਤੇ ਬਟ ਪਿੱਛੇ ਸਰਕਾਰ ਨੇ ਕਿਹਾ ਸੀਗਾ ਵੀ ਤੁਸੀਂ ਇਹ ਸੱਦੋ, ਤੇ ਉਹਦੇ ਵਿੱਚ ਕੀ ਹੈ ਕਿ ਨਿਰਣੇ ਐਪ ਲਾਂਚ ਕੀਤੀ ਸੀਗੀ ਸਰਕਾਰ ਨੇ ਵੀ ਜਿੱਥੇ ਆਨਲਾਈਨ ਦਾ ਜ਼ਮਾਨਾ, ਸਰਕਾਰ ਨੇ ਕਿਹਾ ਸੀ ਤੁਸੀਂ ਨਿਰਣੇ ਐਪ ਦੇ ਵਿੱਚ ਤੁਸੀਂ ਆਪਦਾ ਜਿਹੜੀ ਪਿੰਡ ਦੀ ਆਪਣੇ GPDP ਹੁੰਦੀ ਆ ਉਹ ਪਾਵੋ। ਬਟ ਉਸ ਦਿਨ ਵੀ ਮੈਨੂੰ ਖਾਸ ਕਰਕੇ ਬਹੁਤ ਇਨੀਸ਼ੀਏਟਿਵ ਬਹੁਤ ਅੱਛਾ ਸਰਕਾਰ ਦਾ, ਬਟ ਉਸ ਦਿਨ ਉਹੀ ਗੱਲ ਜੀ ਵੀ lack of knowledge, lack of awareness ਹੈ ਨਾ, ਲੈਕ ਆਫ ਐਜੂਕੇਸ਼ਨ ਵੀ। ਪਰ ਉਹਦਾ ਇੱਕ ਵਧੀਆ, ਪਹਿਲੀ ਗੱਲ ਤਾਂ ਮੇਰੇ ਕੋਲ ਤਾਂ ਜੀ ਜੋ ਨੁਮਾਇੰਦਾ ਸੀ ਉਹ ਪਹੁੰਚਿਆ ਨਹੀਂ, ਪਰ ਉਹੀ ਵੀ ਗੁਰੂ ਮਹਾਰਾਜ ਨੇ ਵਿੱਦਿਆ ਬਖਸ਼ੀ ਹੈ ਜੀ, ਵੀ ਵਿੱਦਿਆ ਦੇ ਸਾਰੇ ਆਪਾਂ ਨੂੰ ਟੈਕਨੋਲੋਜੀ ਦਾ ਪਤਾ ਵੀ ਮੈਂ ਲੁਧਿਆਣੇ 2 ਦਾ ਪਹਿਲਾ sarpanch ਹੋਊਂਗਾ ਜੀ ਜਿਹਨੇ ਨਿਰਣੇ ਐਪ ਤੇ ਲੌਗਇਨ ਕਰਕੇ ਸਾਰਾ ਜੋ ਉਹਦਾ ਜਿਵੇਂ ਉਹਦੇ ਸੀਗੇ ਵੀ ਕਿਵੇਂ ਕਰਨਾ, ਤੇ ਮੈਂ ਪਹਿਲਾ sarpanch ਸੀ ਜਿਹਨੇ ਆਪਣੇ ਪਿੰਡ ਦੀ ਪੰਚਾਇਤ ਨੂੰ ਉਸ ਜਿਹੜਾ ਗ੍ਰਾਮ ਸਭਾ ਦੇ ਵਿੱਚ ਆਨਲਾਈਨ ਆਪਣੇ ਪਿੰਡ ਦੀ ਐਂਟਰੀ ਪਵਾਈ ਹੈ ਜੀ।
ਜਿਵੇਂ ਹੁਣ ਤਾਂ ਬਹੁਤ ਸਾਰੇ ਮਹੀਨੇ ਹੋ ਗਏ ਤੁਹਾਨੂੰ ਲੋਕਾਂ ਨੇ ਸੇਵਾ ਦਿੱਤੀ ਹੈ ਪਿੰਡ ਦੇ ਵਾਸੀਆਂ ਨੇ, ਤਜਰਬਾ ਕਿਵੇਂ ਰਿਹਾ ਬਤੌਰ sarpanch?
ਦੇਖੋ ਜੀ, ਉਹ ਆਪਾਂ ਕਹਿੰਦੇ ਨਾ ਵੀ ਘੋੜੀ ਚੜ੍ਹੀ ਚੜ੍ਹਦੇ ਦੇਖੇ ਨੇ ਨਾ, ਵੀ ਪਹਿਲਾਂ ਤਾਂ ਦੇਖੇ ਸੀ ਵੀ ਕੰਮ ਆਏ ਹੁੰਦੇ ਨਾ ਜਾਂ ਸਮਾਜਿਕ ਕੰਮ ਕਰਦੇ ਸੀਗੇ, ਹਲਕੇ 'ਚ ਕੰਮ ਕਰਦੇ ਸੀਗੇ, ਬਟ ਜਦੋਂ ਜ਼ਿੰਮੇਵਾਰੀ ਪੈਂਦੀ ਆ, ਜਦੋਂ ਤੁਹਾਡੇ ਕੋਲ ਸਾਈਨ ਦੀ ਪਾਵਰ ਆਉਂਦੀ ਆ, ਸਟੈਂਪ ਦੀ ਪਾਵਰ ਆਉਂਦੀ ਆ, ਤਾਂ ਉਹ ਬੜੀ ਇੱਕ ਜ਼ਿੰਮੇਵਾਰੀ ਲੈ ਕੇ ਆਉਂਦੀ ਆ। ਸੋ ਉਹ ਜਦੋਂ ਪਾਵਰ ਮੇਰੇ ਕੋਲ ਆਈ ਹੈ ਲੋਕਾਂ ਦੀ ਦਿੱਤੀ, ਤਾਂ ਲੋਕਾਂ ਲਈ ਪਾਵਰ ਹੈਗੀ ਆ ਉਹ, ਨਾਟ ਮੇਰੀ ਕੋਈ ਪਰਸਨਲ ਨਹੀਂ, ਉਹ ਲੋਕਾਂ ਵੱਲੋਂ ਦਿੱਤੀ ਹੋਈ ਵਿਦ ਐਕਸਪਾਇਰੀ ਡੇਟ 5 ਸਾਲ ਦੇ ਟਾਈਮ ਪੀਰੀਅਡ ਲਈ, ਤੇ ਲੋਕਾਂ ਲਈ ਮੈਂ ਉਹ ਕਰਨਾ ਸੀਗਾ। ਸੋ ਉਹਦੇ ਆਉਣ ਤੋਂ ਬਾਅਦ ਮੈਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਦਾ ਵਾਂ ਵੀ ਇਸ ਜੋ ਲੋਕਾਂ ਦੇ ਉੱਤੇ ਲੋਕਾਂ ਦੀ ਭਲਾਈ ਲਈ ਜਿਹੜੇ ਕੰਮ ਕਰਨੇ ਆ ਸੋ ਕਰਨੇ ਆ। ਤਾਂ ਇਹਦੇ ਵਿੱਚ ਬਟ ਇੱਕ ਚੀਜ਼ ਬਹੁਤ ਆ ਜੀ, ਲੋਕਾਂ ਨੂੰ, ਪੰਚਾਇਤਾਂ ਨੂੰ ਬਹੁਤ ਕਮਜ਼ੋਰ ਕਰ ਦਿੱਤਾ। ਪੰਚਾਇਤਾਂ ਨੂੰ ਨੌਲੇਜ ਨਹੀਂ ਦਿੱਤੀ ਜਾਂਦੀ ਵੀ ਤੁਸੀਂ ਕਾਰਵਾਈ ਕਿਵੇਂ ਲਿਖਣੀ ਆ, ਤੁਸੀਂ ਆਪਣੀ ਕੈਸ਼ ਬੁੱਕ ਕਿਵੇਂ ਮੇਨਟੇਨ ਕਰਨੀ ਆ, ਤੁਸੀਂ ਕਿਹੜਾ ਚੈੱਕ ਕਿੰਨੇ ਪੈਸੇ ਕਢਾ ਸਕਦੇ ਹੋ, ਕਿੰਨੇ ਵੀ ਪੰਚਾਇਤਾਂ ਦੀ ਸੰਘੀ ਘੁੱਟ ਕੇ ਰੱਖੀ ਹੋਈ ਆ ਵੀ ਉਹ ਕਿਤੇ ਨਾ ਕਿਤੇ ਪੰਚਾਇਤਾਂ ਉਦੋਂ ਆਜ਼ਾਦ ਹੋਣੀ ਚਾਹੀਦੀਆਂ। ਹਾਲਾਂਕਿ ਪੰਚਾਇਤਾਂ ਜੋ ਸਬੋਰਡੀਨੇਟ ਸਟਾਫ ਨੇ, ਉਹ ਪੰਚਾਇਤਾਂ ਦਾ ਸਟਾਫ ਹੈ, ਪੰਚਾਇਤ ਆਪਣੇ ਆਪ 'ਚ ਪਿੰਡ ਦੀ ਸਰਕਾਰ ਹੈ, ਉਹ ਮੁਲਾਜ਼ਮ ਨੇ। ਸੋ ਮੇਰਾ ਅੱਜ ਦੇ ਦਿਨ ਤੇ ਹਾਂ, ਉਹ ਅਫਸਰ ਬਣ ਜਾਂਦੇ ਹਨ।
ਪਰ ਉਹ ਅਫਸਰ ਬਣ ਜਾਂਦੇ ਆ।
ਚਲੋ ਨੋ ਡਾਊਟ ਵੀ ਉਹ ਇੱਕ ਸਿਵਲ ਦੇ ਅਫਸਰ ਨੇ, ਅਫਸਰ ਹੋਣਾ ਚਾਹੀਦਾ, ਬਟ ਉਹ ਅਫਸਰ ਸਿਸਟਮ ਲਈ ਹੈ, ਪੰਚਾਇਤ ਲਈ ਉਹ ਉਹਨਾਂ ਦੇ ਇੱਕ ਮੁਲਾਜ਼ਮ ਨੇ। ਸੋ ਉਵੇਂ ਉਸ ਚੀਜ਼ ਨੂੰ ਮੈਨੂੰ ਦੇਖੋ, ਜੋ ਆਪਾਂ ਗਲਤ ਕੰਮ ਕਰਨਾ ਨਹੀਂ, ਆਪਾਂ ਨੂੰ ਡਰ ਵੀ ਕੋਈ ਨਹੀਂ। ਸੋ ਜੇ ਮੈਂ ਜਦੋਂ ਮੈਨੂੰ ਨੌਲੇਜ, ਹਾਫ ਨੌਲੇਜ ਮਾੜੀ ਹੁੰਦੀ ਹੈ ਜੀ, ਪਰ ਮੈਂ ਪੜ੍ਹ ਕੇ ਕਰਨ ਲੱਗਿਆ। ਹੁਣ ਕਿਸੇ ਗੱਲ ਤੋਂ ਕੋਈ ਸਾਨੂੰ ਚੀਜ਼ ਇਹਨਾਂ ਨੇ ਨਹੀਂ ਦੱਸੀ ਹੈਗੀ, ਗਲਤੀ ਹੋ ਗਈ, ਅਸੀਂ ਉਹਨੂੰ ਗਲਤੀ ਸੁਧਾਰਾਂਗੇ ਵੀ, ਬਟ ਆਪਣੇ ਵੱਲੋਂ ਨੌਲੇਜ ਲੈ ਕੇ ਪੜ੍ਹ ਕੇ ਤੇ ਆਪਣੇ ਵੱਲੋਂ ਜੀ ਮੈਂ ਜਿੰਨਾ ਵੀ ਜਿਹੜੇ ਡਿਸੀਜਨ ਨੇ ਉਹ ਆਪ ਲੈ ਰਿਹਾ ਜੀ। ਲੋਕਾਂ ਨੇ ਮੈਨੂੰ ਚੁਣਿਆ, ਸੋ ਮੇਰੀ ਇਹ ਰਿਸਪੌਂਸਿਬਿਲਟੀ ਹੈ, ਮੇਰੀ ਲੋਕਾਂ ਪ੍ਰਤੀ ਅਕਾਊਂਟੇਬਿਲਟੀ ਹੈ ਕਿ ਮੈਂ ਆਪਦੇ ਲੋਕਾਂ ਨੂੰ ਵੱਧ ਤੋਂ ਵੱਧ ਇੱਕ ਵਧੀਆ ਪੰਚਾਇਤ ਦਾ ਸ਼ਾਸਨ ਪਿੰਡ ਲਈ ਦੇ ਸਕਾਂ।
ਪਰ ਅਕਸਰ ਆਪਣੇ ਪਿੰਡਾਂ 'ਚ ਕਹਿੰਦੇ ਧੜੇਬਾਜ਼ੀ ਬਹੁਤ ਹੈ। ਜਦੋਂ ਕੋਈ ਪੰਚਾਇਤ ਅਕਸਰ ਜਿਹੜੇ ਪੁਰਾਣੇ ਸਰਪੰਚ ਆ ਜਾਂ ਹੁਣ ਵੀ ਬਹੁਤ ਸਾਰੇ ਕੰਮ ਕਰਨ ਲੱਗਦੇ ਆ, ਉਹ ਕਹਿੰਦੇ ਯਾਰ ਧੜੇਬਾਜ਼ੀ ਅੜਿੱਕਾ ਲਾ ਦਿੰਦੇ ਆ ਲੋਕ। ਤੁਸੀਂ ਪੰਚਾਇਤ ਘਰ ਬਣਾਇਆ, ਕਿੰਨਾ ਕੁ ਲੋਕਾਂ ਦਾ ਸਾਥ ਮਿਲਿਆ, ਕਿੰਨੇ ਕੁ ਅੜਿੱਕੇ ਲੱਗੇ?
ਭਾਟੀ ਸਾਹਿਬ, ਗੱਲ ਇਹ ਹੈ ਵੀ ਜਿਹੜਾ ਤੁਹਾਡਾ ਪ੍ਰਸ਼ਨ ਹੈ, ਇਹ ਵਾਕਈ ਇਹ ਰਿਐਲਿਟੀ ਹੈ, ਇਹ ਤਰਾਸਦੀ ਵੀ ਆ ਸਾਡੀ ਇਹ ਵੀ ਮੈਂ ਬਣਿਆ ਜੀ ਤੇ ਹਾਲਾਂਕਿ ਸਾਡੇ ਜੋ ਸੈਕਟਰੀ ਸਾਹਿਬ ਨੇ, ਵੀਡੀਓ ਸਾਹਿਬ ਨੇ ਵੀ ਬਹੁਤ ਚੰਗੇ ਆ ਜੀ, ਐਵੇਂ ਸਟਾਫ ਬਹੁਤ ਚੰਗਾ ਵਾ, ਬਟ ਫਿਰ ਵੀ ਜਿਹੜੀ ਰਾਜਨੀਤਿਕ ਹੈ ਨਾ, ਈਵਨ ਕਿ ਸਾਡੇ ਏਰੀਏ ਦੇ ਜਿਹੜੇ ਐਮਐਲਏ ਮਿਨਿਸਟਰ ਸਾਹਿਬ ਵੀ ਚੰਗੇ ਨੇ, ਬਟ ਜਿਹੜੇ ਆਲੇ ਦੁਆਲੇ ਉਹ ਘੇਰਾ ਹੁੰਦਾ ਨਾ ਇੱਕ, ਉਹੀ ਜਿਹੜੇ ਹੈਗੇ ਉਹ ਖਰਾਬ ਕਰਦੇ ਨੇ। ਬਟ ਪਰਮਾਤਮਾ ਦਾ ਆਸ਼ੀਰਵਾਦ ਹੋਵੇ ਜੀ ਆਪਾਂ ਨੂੰ ਜਦੋਂ, ਕਿਉਂਕਿ ਮੇਰੇ ਕੋਲ ਤਾਂ ਉਹਨਾਂ ਕੋਲ ਤਾਂ ਕੁਛ ਵੀ ਨਹੀਂ ਜਿਹੜਾ ਘੇਰਾ ਖਰਾਬ ਕਰਦਾ ਵਾ ਜਾਂ ਜਿਹੜੇ ਕੋਈ ਪਿੰਡ ਦੇ ਕੁਛ ਧੜੇ ਵਾਲੇ ਲੋਕ ਹੁੰਦੇ ਨੇ ਖਰਾਬ ਕਰਦੇ ਨੇ।
ਹਰ ਪਿੰਡ 'ਚ ਪੰਜ ਚਾਰ ਹੁੰਦੇ ਆ।
ਹਾਂ, ਉਹ ਹੁੰਦੇ ਆ ਜੀ, ਹਾਂ, ਉਹਨਾਂ ਕੋਲ ਤਾਂ ਕੱਖ ਵੀ ਨਹੀਂ, ਉਹਨਾਂ ਕੋਲ ਤਾਂ ਸਿਰਫ ਇੱਕ ਉਂਗਲ ਹੈ ਜਿਹੜੀ ਉਹ ਲਾ ਸਕਦੇ। ਸਾਡੇ ਕੋਲ ਲੋਕਾਂ ਦਿੱਤੀ ਹੋਈ ਇੱਕ ਤਾਕਤ ਹੈ ਜੋ ਲੋਕਾਂ ਲਈ ਆਉਣੀ ਆ, ਤਾਂ ਸਾਡੇ ਕੋਲ ਕਾਨੂੰਨ ਦੀ ਸ਼ਕਤੀ ਹੈ। ਇਸ ਦੇਸ਼ ਦੇ ਵਿੱਚ, ਇਸ ਧਰਤੀ ਦੇ ਵਿੱਚ ਸਭ ਤੋਂ ਵੱਡਾ ਚਲੋ ਪਰਮਾਤਮਾ, ਦੂਜਾ ਜੇ ਕੋਈ ਵੱਡੀ ਚੀਜ਼ ਹੈ ਐਗਜ਼ਿਸਟ ਕਰਦਾ, ਉਹ ਕਾਨੂੰਨ ਕਰਦਾ। ਸੋ ਸਾਡੇ ਕੋਲ ਕਾਨੂੰਨ ਤੌਰ ਤੇ ਜੋ ਸਾਨੂੰ ਜ਼ਿੰਮੇਵਾਰੀਆਂ, ਕਿਉਂਕਿ ਪੰਚਾਇਤਾਂ ਇੱਕ ਸੰਵਿਧਾਨਿਕ ਬਾਡੀ ਹੈ ਜੀ, ਕਨਸਟੀਟਿਊਸ਼ਨਲ ਇਹਨਾਂ ਨੂੰ ਅਧਿਕਾਰ ਦਿੱਤਾ ਗਿਆ ਵਾ। ਸੋ ਜਿੰਨਾ ਮਰਜ਼ੀ ਕੋਈ ਕਰ ਲਵੇ, ਜਦੋਂ ਆਪਾਂ ਗਲਤ ਕੰਮ ਨਹੀਂ ਕਰਨਾ, ਮੈਨੂੰ ਪਤਾ ਵੀ ਮੈਂ ਕਿਹੜੇ ਕੰਮ ਮੇਰੇ ਹੈਗੇ ਨੇ, ਤਾਂ ਮੈਂ ਉਸ ਦੇ ਤਹਿਤ ਕਿਹੜੀ ਮੇਰੀਆਂ ਬਾਉਂਡਰੀਜ਼ ਨੇ, ਤਾਂ ਉਹਦੇ ਵਿੱਚ ਰਹਿ ਰਹਿ ਕੇ ਮੈਂ ਪੂਰਾ ਵਧੀਆ ਕਰਨਾ ਜੀ, ਤੇ ਮੈਨੂੰ ਕੋਈ ਡਰ ਨਹੀਂ। ਹਾਂ ਠੀਕ ਹੈ ਜੀ, ਲੋਕਾਂ ਦਾ ਕੰਮ ਹੁੰਦਾ ਜਿਹੜੇ ਉਹ ਜਿਹਾ ਰੋਕਣਾ, ਸਾਡਾ ਕੰਮ ਹੁੰਦਾ ਅੱਗੇ ਵਧਣਾ, ਸੋ ਅਸੀਂ ਅੱਗੇ ਵਧ ਜਾ ਰਹੇ ਹਾਂ।
ਜਿਵੇਂ ਤੁਸੀਂ ਨੌਜਵਾਨ ਹੋ, ਪੜ੍ਹੇ ਲਿਖੇ ਹੋ, ਬੰਦੇ ਦੀ ਸੋਚ ਵੀ ਹੁੰਦੀ ਹੈ ਯਾਰ ਮੌਕਾ ਦਿੱਤਾ ਪਿੰਡ ਵਾਲਿਆਂ ਨੇ, ਕੁਛ ਨਾ ਕੁਛ ਕਰਨਾ। ਗਗਨਦੀਪ ਢਿੱਲੋਂ ਦੇ ਮਨ 'ਚ, ਦਿਮਾਗ 'ਚ ਕੀ ਹੈ ਕਿ ਪਿੰਡ ਵਾਸਤੇ ਕਰਨਾ ਕੀ ਹੈ 5 ਸਾਲਾਂ ਦੇ ਵਿੱਚ?
ਭਾਈ ਜੀ ਬਹੁਤ ਕੁਛ ਹੈ, ਬਹੁਤ ਕੁਛ ਹੈ। ਇੱਕ ਪੋਡਕਾਸਟ ਵੀ ਛੋਟਾ ਪੈ ਜਾਊਗਾ ਵੀ ਜੋ ਪਿੰਡ ਲਈ ਆ। ਬਸ ਉਹੀ ਆ ਨਾ, ਕਿਤੇ ਨਾ ਕਿਤੇ ਜਿਵੇਂ ਇੱਕ ਅਮੀਰ ਸੋਚ ਵਾਲਾ ਇੱਕ ਗਰੀਬ ਘਰ 'ਚ ਬੱਚਾ ਪੈਦਾ ਹੁੰਦਾ ਵੀ ਮੈਂ ਉਹ ਹਾਲਾਤਾਂ ਨਾਲ ਜੂਝ ਰਿਹਾ ਵਾਂ, ਤਾਂ ਪਰ ਮੇਰੇ ਪਿੰਡ ਦੇ ਲੋਕ, ਮੇਰੇ ਆਲੇ ਦੁਆਲੇ ਇੰਡਸਟਰੀ ਮੈਨੂੰ ਸਹਿਯੋਗ ਦੇ ਰਿਹਾ ਜੀ। ਜਿੱਥੋਂ ਸਰਕਾਰ ਦੀ ਗ੍ਰਾਂਟਾਂ ਆਉਣਗੀਆਂ ਬਹੁਤ ਖਰਾਬ ਹੁੰਦਾ। ਮੇਰੇ ਕੋਲ ਪੰਚਾਇਤ ਫੰਡ ਆ ਜੀ, ਤੇ ਪੰਚਾਇਤ ਉਹਨੂੰ ਕਿਤੇ ਵੀ ਲੋਕਾਂ ਲਈ ਲਾ ਸਕਦੀ ਹੈ। ਸੋ ਮੇਰਾ ਸਿੰਪਲ ਫੰਡ ਆ ਜੀ, ਮੈਂ ਆਪਣੀ ਪੰਚਾਇਤ ਫੰਡ ਹੈ, ਮੈਂ ਚਾਹੇ ਚੰਦਾ ਲਵਾਂ ਲੋਕਾਂ ਤੋਂ, ਅੱਜ ਵੀ ਸਾਡੇ ਖਾਲਸਾ ਜੀ ਨੇ ਪੰਚਾਇਤ ਲਈ ਚੰਦਾ ਦਿੱਤਾ ਹੈ ਨਾ ਜੀ। ਸੋ ਉਸ ਤਹਿਤ ਮੈਂ ਇੱਕ ਰੋਡ ਮੈਪ ਤਿਆਰ ਕੀਤਾ ਹੋਇਆ ਵਾ ਵੀ ਸਾਡਾ ਆਪਦਾ ਪੰਚਾਇਤ ਦਾ ਅਕਾਊਂਟ ਆ, ਪੰਚਾਇਤ ਦੇ ਜਿਹੜੇ ਕੰਮ ਕਰਨ ਵਾਲੇ ਨੇ ਵੀ ਉਹ ਕਰਾਂਗੇ। ਜਿਵੇਂ ਸਟਾਰਟ ਬਈ ਅਸੀਂ ਡਸਟਬਿਨ ਲਗਾਤੇ ਜੀ, ਅਸੀਂ ਪਿੰਡ ਦੇ ਵਿੱਚ ਪੰਚਾਇਤ ਘਰ ਸਭ ਤੋਂ ਬੜੀ ਗੱਲ ਹੈ ਨਾ, ਕੋਈ IAS officer ਆ ਜਾਵੇ, ਕੋਈ PCS officer ਆ ਜਾਵੇ ਜੀ, ਤੇ ਮੈਂ ਬਰੋਟੇ ਥੱਲੇ ਬਹਿ ਜਾਵਾਂ ਜੀ ਹੈ ਨਾ, ਤੇ ਉੱਪਰੋਂ ਜੀ ਪੰਛੀ ਬਿੱਠਾਂ ਕਰ ਦੇਣਾ, ਤਾਂ ਸੋ ਉਹ ਬੜਾ ਅੰਬੈਰਸ ਹੁੰਦਾ ਜੀ।
ਬੈਠਣ ਲਈ ਜਗ੍ਹਾ ਤਾਂ ਹੋਵੇ।
ਸੋ ਉਸ ਚੀਜ਼ ਲਈ ਇੱਕ ਟਿਕਾਣਾ ਹੋਣਾ ਚਾਹੀਦਾ ਵਾ। ਸੋ ਅਸੀਂ ਦਫ਼ਤਰ ਬਣਾਇਆ ਜੀ, ਚੇਅਰ ਬਣਾਈ ਹੈ ਜੀ, ਇੱਕ ਚੇਅਰ ਸਥਾਪਿਤ ਕੀਤੀ ਹੈ, ਸਰਪੰਚ ਦੀ ਚੇਅਰ ਸਥਾਪਿਤ ਕੀਤੀ ਆ, ਤਾਂ ਉਹ ਤੋਂ ਬਾਅਦ ਪਾਰਕ ਬਣਾਈ ਆ ਜੀ। ਸੋ ਉਹ ਇਹ ਤੋਂ ਬਾਅਦ ਮੇਰੇ ਪਿੰਡ ਦੇ ਵਿੱਚ ਇੰਨਾ ਬਾਈ ਜੀ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਵੀ ਐਡੇ ਸੁਪਨੇ ਆ ਨਾ, ਬਸ ਕਿਤੇ ਨਾ ਕਿਤੇ, ਪਰ ਮੈਨੂੰ ਉਸ ਅਕਾਲ ਪੁਰਖ ਦਸ਼ਮੇਸ਼ ਪਿਤਾ 'ਤੇ ਬਹੁਤ ਯਕੀਨ ਆ ਕਿ ਬਹੁਤ ਦਾਨੀ ਸੱਜਣ ਚੰਗੇ ਲੋਕ ਆਉਣਗੇ, ਜਿਹੜੀ ਇੱਕ ਚੰਗੀ ਸੋਚ ਨੂੰ, ਨਾ ਕਿ ਮੇਰੀ ਸੋਚ ਨੂੰ ਨਹੀਂ, ਇੱਕ ਚੰਗੀ ਸੋਚ ਨੂੰ ਐਸਟੈਬਲਿਸ਼ ਕਰਨ ਦੇ ਵਿੱਚ ਯੋਗਦਾਨ ਪਾਉਣਗੇ। ਤੇ ਮੈਂ ਆਪਣੇ ਪਿੰਡ ਨੂੰ 5 ਸਾਲਾਂ ਦੇ ਵਿੱਚ ਜਿੰਨੀ ਮੇਰੀ ਸ਼ਮਤਾ ਉਹ ਤੋਂ ਦੁੱਗਣਾ ਮੈਂ ਜ਼ੋਰ ਲਾ ਕੇ ਇੱਕ ਵਧੀਆ ਪਿੰਡ ਬਣਾਉਣ ਦੇ ਵਿੱਚ ਪੂਰਾ ਮੈਂ ਆਪਦਾ ਜ਼ੋਰ ਲਾਉਂਗਾ।
ਪੰਜਾਬ ਸਰਕਾਰ ਵੱਲੋਂ ਹੁਣ ਤੱਕ ਕੋਈ ਗ੍ਰਾਂਟ ਆਈ, ਕੋਈ ਮਦਦ ਮਿਲੀ?
ਨਹੀਂ ਜੀ, ਕੋਈ ਵੀ ਮਦਦ ਨਹੀਂ। ਈਵਨ ਕਿ ਮੇਰਾ ਬੜਾ ਵਿਚਾਰ ਆ ਕਿ ਮੈਂ ਮੁੱਖ ਮੰਤਰੀ ਸਾਹਿਬ ਨੂੰ ਵੀ ਮਿਲਾਂ ਵਾਂ। ਚਲੋ ਸਾਡੇ ਮੁੰਡੀਆਂ ਸਾਹਿਬ ਨੇ, ਬੜੇ ਚੰਗੇ ਨੇ, ਬੜੇ ਨੇਕ ਇਨਸਾਨ ਨੇ, ਜਾਤੀ ਤੌਰ 'ਤੇ ਪ੍ਰੋਪਰਟੀ ਦਾ ਕੰਮ ਕਰਦੇ ਜੀ, ਮਿਲਦੇ ਗਿਲਦੇ ਸੀ, ਬਹੁਤ ਉਹਨਾਂ ਦਾ ਚੰਗੇ ਨੇ, ਪਰ ਫਿਰ ਵੀ ਹਜੇ ਤੱਕ ਕੋਈ ਗ੍ਰਾਂਟ ਕਿਸੇ ਦੀ ਕੋਈ ਆਈ ਨਹੀਂ ਹੈਗੀ ਜੀ। ਤੇ ਸਿਰਫ ਤੇ ਸਿਰਫ ਵਿੱਤ ਕਮਿਸ਼ਨ ਆਉਂਦਾ ਜੀ, ਹੁਣ ਛੱਡੋ ਜੀ ਕਿਸੇ ਨੂੰ ਨਹੀਂ ਆਉਂਦਾ ਹੈਗਾ, ਪਰ ਪਤਾ ਲੱਗਿਆ ਵੀ ਕੁਛ ਪਿੰਡਾਂ ਨੂੰ 40-40 ਲੱਖ 20-20 ਲੱਖ ਆਇਆ ਵਾ। ਤੇ ਜੇਕਰ ਚਲੋ ਸਾਨੂੰ ਵੀ ਦੇ ਦੇਣਗੇ ਜੀ, ਜਿਵੇਂ ਸਰਕਾਰ ਤਾਂ ਸਭ ਦੀ ਆ ਜੀ, ਅਸੀਂ ਵੀ ਸਰਕਾਰ ਦੇ ਆ, ਤੇ ਸਰਕਾਰ ਟੈਕਸ ਸਾਰਿਆਂ ਤੋਂ ਲੈਂਦੀ, ਜਾਂ ਤਾਂ ਟੈਕਸ ਵੀ ਫਿਰ ਪਾਰਟੀਕੂਲਰ ਬੰਦਿਆਂ ਤੋਂ ਲੈਣ, ਜਦੋਂ ਟੈਕਸ ਸਾਰੇ ਦੇ ਰਹੇ ਆ ਨਾ ਅਸੀਂ, ਤਾਂ ਫਿਰ ਜਿਵੇਂ ਵਿੱਤ ਕਮਿਸ਼ਨ ਸਭ ਨੂੰ ਦੇ ਰਹੀ ਹੈ ਤਾਂ ਉਹ ਉਵੇਂ ਸਾਨੂੰ ਮਿਲਣਾ, ਬਟ ਹਾਲ ਦੀ ਘੜੀ ਕੋਈ ਨਹੀਂ ਆਈ ਹੈਗੀ ਜੀ।
ਜਿਨ੍ਹਾਂ ਨੂੰ ਗ੍ਰਾਂਟਾਂ ਦੇਣੀਆਂ।
ਤੇ ਜਿੱਦਾਂ ਦਾ ਮੈਂ ਮੇਰੇ ਪੰਚਾਇਤ ਫੰਡ ਦੇ 34,000 ਰੁਪਏ ਸੀਗਾ ਜੀ, ਸਿਰਫ ਤੇ ਸਿਰਫ ਹਜੇ ਮੈਂ 10,000 ਰੁਪਇਆ ਕਢਵਾ ਕੇ ਜੀ ਜਾਂ ਹੋਰ ਜਿਹੜਾ ਕੁਛ ਉਹ ਲਾਇਆ ਵਾ। ਬਾਕੀ ਮਤਲਬ ਮੇਰੀ ਇਹ ਸੋਚ ਹੁੰਦੀ ਆ ਵੀ ਕਿਤੋਂ ਨਾ ਕਿਤੋਂ ਜਿਹੜੀ ਮੇਰੀ ਪੰਚਾਇਤ ਦਾ ਪੈਸਾ ਮੈਂ ਬਚਾਵਾਂ, ਵੀ ਮੈਨੂੰ ਮੈਂ ਬਹੁਤ ਕੁਛ ਕਰਨਾ, ਵੀ ਇੱਕ ਇੱਕ ਰੁਪਈਆ ਸਹਾਈ ਹੋਵੇ ਮੈਂ ਬਚਾਵਾਂ। ਸੋ ਉਹਦੇ ਤਹਿਤ ਅਸੀਂ ਆਪ ਦੇ ਤੌਰ 'ਤੇ, ਨਗਦ ਦੇ ਤੌਰ 'ਤੇ, ਮੇਰੇ ਪਿੰਡ ਦੇ NRIਆਂ ਦੇ ਸਹਿਯੋਗ ਤੌਰ 'ਤੇ ਅਸੀਂ ਲੱਗੇ ਹੋਏ ਹਾਂ, ਬਟ ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ ਹਜੇ ਕੋਈ ਸਹਿਯੋਗ ਨਹੀਂ। ਸੈਂਟਰ ਸਰਕਾਰ ਦੀ ਜੋ ਵਿੱਤ ਕਮਿਸ਼ਨ ਦੀਆਂ ਗ੍ਰਾਂਟਾਂ ਨੇ ਉਹਦੀ ਇੱਕ ਕਿਸ਼ਤ ਆਈ ਹੈ ਜੀ।
ਇਹ ਸਾਡੇ ਨਾਲ sarpanch ਗਗਨਦੀਪ ਸਿੰਘ ਢਿੱਲੋਂ ਸੀਗੇ, ਜਿਹੜੇ ਕਹਿੰਦੇ ਸੀਗੇ ਕਿ ਪੰਜਾਬ ਸਰਕਾਰ ਵੱਲੋਂ ਤਾਂ ਭਾਵੇਂ ਹਾਲੇ ਤੱਕ ਕੋਈ ਗ੍ਰਾਂਟ ਨਹੀਂ ਆਈ, ਪਰ ਉਸ ਦੇ ਬਾਵਜੂਦ ਇੱਕ ਪੰਚਾਇਤ ਘਰ ਬਣਾ ਦਿੱਤਾ। ਸੋਚ ਉਮੀਦਾਂ ਹੈਗੀਆਂ ਨੇ, ਸੋਚ ਵੀ ਵੱਡੀ ਹੈ ਕਿ ਪਿੰਡ ਨੂੰ ਸੁਧਾਰਨਾ, ਪਰ ਦੇਖਦੇ ਹਾਂ ਕਦੋਂ ਪੰਜਾਬ ਸਰਕਾਰ ਮਦਦ ਕਰਦੀ ਹੈ। ਕੈਮਰਾਮੈਨ ਹਰਸ਼ ਦੇ ਨਾਲ Punjab Primetv ਦੇ ਲਈ ਰਵੀ ਭਾਟੀਆ।